सा श्रीकाल जी सारू मेरा नाम गीता गिल है और मैं पंजाब सरकार वालों नवी जिम्मेवारी दिखती गई है पंजाब राज महिला कमीशन की वाइस चेयरपर्सन और मैं पंजाब सरकार का बहुत ही तय दिलों धनवाद कर दी हाँ और अपने नाल नाल पंजाब सरकार मुख्यमंत्री सरदार भगवंत सिंह मान जी का जिन्ह मेरे उत्ते इन्ना विश्वास मेरे भरोसा जताया सो मैं ਵਿਸ਼ਵਾਸ ਦਿਵਾਉਂਦੀ ਆ ਕਿ ਜਿਹੜਾ ਵਿਸ਼ਵਾਸ ਜਿਹੜਾ ਭਰੋਸਾ ਮੇਰੇ ਉੱਤੇ ਦਿਖਾਇਆ ਹੈ ਮੈਂ ਉਸ ਤੇ ਖਰੀ ਉਤਰਾਂਗੀ ਔਰ ਰਾਤ ਦਿਨ ਆਪਣੇ ਕਮਿਸ਼ਨ ਦੇ ਲਈ ਮਿਹਨਤ ਕਰਕੇ ਕੰਮ ਕਰਾਂਗੀ ਔਰ ਮਹਿਲਾਵਾਂ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਨਾਂ ਨੂੰ ਦਵਾਨ ਵਿੱਚ ਪੂਰਾ ਸਹਿਯੋਗ ਕਰਾਂਗੇ ਔਰ ਜਿੰਨੇ ਵੀ ਮਹਿਲਾਵਾਂ ਹੈ ਕਿਰੇਲ ਹਿੰਸਾ ਦਾ ਸ਼ਿਕਾਰ ਹੁੰਦੀ ਆ ਜਾਂ ਦੱਬੀਆਂ ਕੁਚਲਿਆ ਜਾਂਦੀ ਆ ਉਹਨਾਂ ਦੇ ਲਈ ਖੜਾਂ ਹਾਂ ਲੱਗਦਾ ਬਹੁਤ ਸਾਰੇ ਮੰਗਾਇਆ ਜਿਹੜੀ ਆਵਾਜ਼ ਨਾ ਇਹ ਕਰਕੇ ਬਾਹਰ ਨਾ ਸਕੇ ਜਾਣ ਕਰਕੇ ਉਹਨਾਂ ਦੇ ਰੂਪ ਵਿੱਚ ਮੌਜੂਦ ਹੈ ਅਕੀਦਾ ਗੀਤੀ ਪ੍ਰਾਗ ਮੰਗਲੇ ਕੇ ਸਰਕਾ ਤੱਕ ਸੰਪਰਕ ਕੀਤਾ ਜਾਵੇ ਕਿ ਵਿੜਾਵਾਂ ਮਦਦ ਬਿਲਕੁਲ ਕਿਤੇ ਨਾ ਕਿਤੇ ਸਾਡੇ ਪੰਜਾਬ ਵਿੱਚ ਅੱਜ ਵੀ ਜੋ ਅਸੀਂ ਵਿਧਿਆਤੀ ਏਰੀਆਸ 'ਤੇ ਨਿਗਾਹ ਮਾਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਐ ਪੜ੍ਹ ਲਿਖ ਕੇ ਵੀ ਦਬਾਈਆਂ ਜਾਂਦੀਆਂ ਆ ਪੜ੍ਹ ਲਿਖ ਕੇ ਵੀ ਕੁਛ ਲਈਆਂ ਜਾਂਦੀਆਂ ਵਾ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਦਬਾਇਆ ਜਾਂਦਾ ਹੈ ਔਰ ਮੇਰੀ 100% ਇਹ ਹੀ ਕੋਸ਼ਿਸ਼ ਰਹੇ ਕਿ ਅਸੀਂ ਉਹਨਾਂ ਮਹਿਲਾਵਾਂ ਤੱਕ ਵੀ ਪਹੁੰਚੀਏ ਔਰ ਜੋ ਵੀ ਉਹਨਾਂ ਦੇ ਮੁੱਦੇ ਨੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦਾ ਹੱਲ ਹੋਵੇਗਾ ਅਸੀਂ ਉਹਨਾਂ ਦੇ ਬਣਦੀ ਮਦਦ ਕਾਨੂੰਨ ਮੁਤਾਬਕ ਚੜ੍ਹਿਆ ਪੂਰੀ ਕਰਾਂਗੇ। ਇਹਨਾਂ ਸੰਦਰਸ਼ਕੀਤਾ ਦੇ ਤੌਰ ਤੇ ਮਾਰੀਸ਼ ਅਹ ਉਹ ਕਰ ਰਹੇ ਨੇ ਮੈਂ ਮਿਹਨਤ ਕੀਤੀ ਕੰਮ ਇਹਨਾਂ ਕਾਰਜਾਂ ਕਰਦੇ ਆ। ਅ ਬਿਲਕੁਲ ਦੱਸਣਾ ਚਾਹਵਾਂ ਜੀ ਕਿ ਸੰਘਰਸ਼ਤਾ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ। ਔਰ ਇੱਕ ਦਿਹਾਤੀ ਏਰੀਏ ਤੋਂ ਆਉਣਾ, ਬਾਰਡਰ ਰੀਜਨ ਤੋਂ ਆਉਣਾ ਜਿੱਥੋਂ ਜਿੱਥੇ ਮਹਿਲਾਵਾਂ ਨੂੰ ਜਾਂ ਧੀਆ ਨੂੰ ਇੰਨੇ ਖੁੱਲ੍ਹ ਕੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੁੰਦੀ। ਤਾ ਮੈਨੂੰ ਬਹੁਤ ਸਾਰਾ ਪਿਆਰ ਸਪੋਰਟ ਮਿਲਿਆ ਹੈ ਫੈਮਿਲੀ ਸਪੋਰਟ ਮਿڈیا ਆਪਣੇ ਲੀਡਰਸ ਦਾ ਸਹਿਯੋਗ ਮਿਲਿਆ ਵਾ ਤੇ ਜਿਹੜਾ ਆ ਸੰਘਰਸ਼ ਦੇ ਨਾਲ-ਨਾਲ ਜਿਹੜਾ ਆ ਆਪਣੀ ਮਿਹਨਤ ਜਾਰੀ ਰੱਖੀ ਹੈ ਤੇ ਕਿਤੇ ਨਾ ਕਿਤੇ ਮੈਂ ਇਹੀ ਸੋਚਦੀ ਆ ਕਿ ਅਗਰ ਅਸੀਂ ਇਮਾਨਦਾਰ ਰਹਿਨੇ ਆ ਵਫਾਦਾਰੀ ਨਾਲ ਰਹਿਨੇ ਆ ਤੇ ਕਿਤੇ ਨਾ ਕਿਤੇ ਮਿਹਨਤ ਦਾ ਜਿਹੜਾ ਮੁੱਲ ਹਮੇਸ਼ਾ ਮਿਲਦਾ ਹੈ